ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦਾ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਜਿਵੇਂ ਕਿ ਹੁਣ ਗਰਮੀ ਆ ਰਹੀ ਆ ਤੇ ਦਿਨੋਂ ਪ੍ਰਤੀ ਦਿਨ ਗਰਮੀ ਵੱਧਦੀ ਜਾ ਰਹੀ ਆ, ਤੇ ਉਹਦੇ ਲਈ ਬਹੁਤ ਸਾਰੇ ਲੋਕ ਰੁੱਖ ਪੌਦੇ ਵੀ ਲਗਾਉਂਦੇ ਨੇ ਤੇ ਪੰਛੀਆਂ ਲਈ ਵੀ ਬਹੁਤ ਸਾਰੇ ਉਪਰਾਲੇ ਜਿਹੜੇ ਕੀਤੇ ਜਾਂਦੇ ਨੇ। ਇਸ ਦੇ ਨਾਲ ਹੀ ਅੱਜ ਤੁਹਾਨੂੰ ਵਿਖਾਉਂਦੇ ਹਾਂ ਆਪਣੇ ਬਟਾਲੇ ਸ਼ਹਿਰ ਦੇ ਵਿੱਚ ਜਿੱਥੇ ਪੰਛੀਆਂ ਦਾ ਜਿਹੜਾ ਆਲ੍ਹਣੇ ਆ ਉਹ ਮਿਲਦੇ ਨੇ ਤੇ ਹੋਰ ਵੀ ਬਹੁਤ ਕੁਝ ਮਿਲਦਾ ਹੈ, ਤੇ ਆਪਾਂ ਗੱਲ ਕਰਦੇ ਹਾਂ, ਤੁਹਾਨੂੰ ਨਾਲੇ ਵਿਖਾਉਂਦੇ ਹਾਂ। ਤੇ ਦੋਸਤੋ, ਇਹ ਵੇਖ ਸਕਦੇ ਹੋ ਤੁਸੀਂ ਜਿਹੜੇ ਪੰਛੀਆਂ ਦੇ ਆਲ੍ਹਣੇ ਹੁੰਦੇ ਆ ਤੇ ਇਹ ਬਣਾ ਕੇ ਬਣਾਵਟੀ ਜਿਹੜੇ ਇਹ ਜਿਹੜੇ ਆਲ੍ਹਣੇ ਆ ਇਹ ਬਣਾ ਬਣਾ ਕੇ ਲਾਏ ਹੋਏ ਆ, ਤੇ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਖਰੀਦ ਸਕਦੇ ਹੋ, ਆਪਣੇ ਜਲੰਧਰ ਰੋਡ ਦੇ ਉੱਤੇ ਆ। ਤੇ ਇਹਨਾਂ ਦੇ ਬਾਰੇ ਆਪਾਂ ਗੱਲਬਾਤ ਵੀ ਅੰਕਲ ਨਾਲ ਕਰਦੇ ਹਾਂ, ਭਾਜੀ ਹੁਣੇ ਅੰਦਰ ਹੀ ਬੈਠੇ ਆ, ਉਹਨਾਂ ਨਾਲ ਗੱਲਬਾਤ ਵੀ ਕਰਦੇ ਨੇ। ਇਸ ਤੋਂ ਇਲਾਵਾ ਆਹ ਘੜੇ ਤੁਸੀਂ ਵੇਖ ਸਕਦੇ ਹੋ ਕਿ ਕਿਹਾ ਜਾਂਦਾ ਕਿ ਘੜਿਆਂ ਦਾ ਪਾਣੀ ਜਿਹੜਾ ਵਾ ਉਹ ਬਹੁਤ ਵਧੀਆ ਹੁੰਦਾ ਵਾ। ਘੜਿਆਂ ਦਾ ਪਾਣੀ ਜਿਹੜਾ ਵਾ ਪੀਣ ਨਾਲ ਬਹੁਤ ਬਿਮਾਰੀਆਂ ਦਾ ਜਿਹੜਾ ਵਾ ਉਹ ਛੁਟਕਾਰਾ ਮਿਲਦਾ ਏ। ਤੇ ਬਾਕੀ ਹੋਰ ਵੀ ਗੱਲਬਾਤ ਕਰਦੇ ਹਾਂ, ਇੱਥੇ ਅੰਕਲ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਨਾਲ ਆਪਾਂ ਪੁੱਛਦੇ ਹਾਂ। ਤੇ ਆਹ ਦੇਖੋ ਘੜੇ ਵੀ ਕਿੰਨੇ ਬਣੇ ਹੋਏ ਆ, ਸਪੈਸ਼ਲ ਇਹਦੇ ਨਾਲ ਟੂਟੀ ਲਗਾਈ ਗਈ ਆ ਘੜਿਆਂ ਦੇ ਨਾਲ, ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਘੜੇ ਜਿਹੜੇ ਆਪਣੇ ਬਹੁਤ ਲੋਕ ਵਰਤਦੇ ਹੁੰਦੇ ਸੀ ਪੁਰਾਣੇ ਸਮਿਆਂ ਦੇ ਵੇਲੇ, ਤੇ ਗਲਾਸ ਦੇ ਨਾਲ ਪਾਣੀ ਆਪਾਂ ਕੱਢਦੇ ਹੁੰਦੇ ਹਾਂ ਜਾਂ ਕੋਈ ਆਪਣੀ ਲਾਗੇ ਚੀਜ਼ ਰੱਖ ਲੈਂਦੇ ਹਾਂ, ਪਰ ਹੁਣ ਘੜਿਆਂ ਦੇ ਨਾਲ ਹੀ ਤੁਸੀਂ ਵੇਖ ਸਕਦੇ ਹੋ ਕਿ ਟੂਟੀ ਜਿਹੜੀ ਆ ਉਹ ਨਾਲ ਹੀ ਲਗਾ ਦਿੱਤੀ ਹੈ ਕਿ ਇੱਕ ਹੀ ਥਾਂ 'ਤੇ ਰੱਖ ਕੇ ਤੁਸੀਂ ਘੜੇ ਜਿਹੜੇ ਆ ਘੜਿਆਂ ਦੇ ਪਾਣੀ ਜਿਹੜਾ ਪੀ ਸਕਦੇ ਹੋ। ਤੇ ਆਪਣੇ ਬਟਾਲੇ ਸ਼ਹਿਰ ਦੇ ਵਿੱਚ ਦੁਕਾਨ ਆ। ਤੇ ਇਸ ਤੋਂ ਇਲਾਵਾ ਤੁਸੀਂ ਕੇਸਰੀ ਨਿਸ਼ਾਨ ਸਾਹਿਬ ਝੰਡੇ ਜੇ ਤੁਸੀਂ ਲੈਣੇ ਹੋਣ ਜਾਂ ਕਿਸਾਨੀ ਅੰਦੋਲਨ ਦਾ ਝੰਡਾ ਕੋਈ ਲੈਣਾ ਹੋਵੇ ਉਹ ਵੀ ਤੁਸੀਂ ਲੈ ਸਕਦੇ ਹੋ, ਜਾਂ ਫਿਰ ਜਿਹੜਾ ਰੋਸ ਪ੍ਰਦਰਸ਼ਨ ਵਾਲਾ ਫਲੈਗ ਆ ਕਾਲਾ ਉਹ ਵੀ ਤੁਸੀਂ ਇੱਥੇ ਲੈ ਸਕਦੇ ਹੋ। ਆਪਣੇ ਜਲੰਧਰ ਮਾਤਾ ਸੁਲੱਖਣੀ ਜੀ ਦਾ ਜਿਹੜਾ ਯਾਦਗਾਰੀ ਗੇਟ ਆ ਉਹਦੇ ਨਾਲ ਹੀ ਇਹ ਦੁਕਾਨ ਹੈਗੀ ਆ। ਤੇ ਆਪਾਂ ਗੱਲ ਕਰਦੇ ਹਾਂ, ਇੱਥੇ ਭਾਜੀ ਹੋਣੇ ਮੌਜੂਦ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਠੀਕ ਭਾਜੀ।
ਠੀਕ ਠਾਕ ਜੀ?
ਹਾਂਜੀ ਹਾਂਜੀ ਭਾਜੀ।
ਤੇ ਭਾਜੀ ਇਹ ਜਿਹੜਾ ਆਪਣੇ, ਇੱਕ ਮਿੰਟ ਬਾਹਰ ਆ ਜਿਓ ਇੱਥੇ, ਇਹ ਜਿਹੜੇ ਮਟਕਿਆਂ ਦਾ ਕੰਮ ਆ ਕਿੱਦਾਂ ਮਤਲਬ ਤੁਸੀਂ ਆਪ ਤਿਆਰ ਕਰਦੇ ਹੋ ਜਾਂ?
ਨਹੀਂ ਭਾਜੀ, ਅਸੀਂ ਪਿੱਛੋਂ ਮਾਲ ਲਿਆਈਦੇ ਆ ਬਣਾ ਕੇ, ਬਣੇ ਆਉਂਦੇ ਆ ਪਿੱਛੋਂ ਹੀ, ਤੇ ਆਲਣੇ ਵੀ ਪਿੱਛੋਂ ਬਣੇ ਆਉਂਦੇ ਜੇ।
ਅੱਛਾ ਜੀ, ਠੀਕ ਜੀ। ਤੇ ਉਹ ਜਿਹੜੇ ਆਲਣੇ ਆ ਉਹ ਵੀ? ਅੱਛਾ ਜੀ।
ਤੇ ਇਹ ਭਾਜੀ ਜਿਸ ਤਰ੍ਹਾਂ ਮਿੱਟੀ ਦੇ ਭਾਂਡੇ ਆ, ਕੁੱਜਾ ਤੇ ਮਟਕਾ ਵਾ, ਜਿਹੜਾ ਮਟਕੇ ਦਾ ਪਾਣੀ ਆ, ਇਹ ਤੁਸੀਂ ਫਰਿੱਜ ਨਾਲੋਂ ਜ਼ਿਆਦਾ ਦੇਖਿਓਗੇ ਠੰਡਾ ਹੁੰਦਾ।
ਹਾਂਜੀ। ਹਾਂਜੀ ਹਾਂਜੀ,
ਠੀਕ ਹੈ ਜੀ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਠੀਕ
ਇਹਨੂੰ ਰਾਤ ਨੂੰ ਭਰੋ ਤੇ ਸਵੇਰੇ ਪੀਓ, ਫੇਰ ਤੁਹਾਨੂੰ ਪਤਾ ਲੱਗੇਗਾ ਕਿ ਪਾਣੀ ਦੀ ਕੁਆਲਿਟੀ ਕੀ ਹੈਗੀ ਆ।
ਠੀਕ ਠੀਕ।
ਅਸੀਂ ਫਰਿੱਜ ਦਾ ਪਾਣੀ ਪੀਂਦੇ ਆ ਤੇ ਸਾਡੇ ਜਿਸ ਤਰ੍ਹਾਂ ਆਹ ਮੌਸਮ ਦੇ ਵਿੱਚ ਗਲੇ ਖਰਾਬ ਹੋ ਜਾਂਦੇ ਆ, ਤੁਸੀਂ ਇਹਦਾ ਪਾਣੀ ਪੀਓਗੇ ਤੁਹਾਡਾ ਗਲਾ ਖਰਾਬ ਨਹੀਂ ਹੋਏਗਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ।
ਬਿਲਕੁਲ ਬਿਲਕੁਲ।
ਬਾਕੀ ਅਸੀਂ ਪਹਿਲਾਂ ਇਹਨੂੰ ਅਸੀਂ ਕੰਮ ਚਾਲੂ ਕਰਨ ਤੋਂ ਪਹਿਲਾਂ ਅਸੀਂ ਯੂਜ਼ ਕੀਤਾ, ਅਸੀਂ ਇਹਨੂੰ ਦੇਖਦੇ ਰਹੇ ਕਿ ਪਾਣੀ ਵਾਕਈ ਦਾ ਕੋਈ ਨੁਕਸ ਤਾਂ ਨਹੀਂ ਹੈਗਾ ਜਾਂ ਕੋਈ ਪਾਣੀ ਦਾ ਕੋਈ ਫਾਲਟ ਤਾਂ ਨਹੀਂ ਹੈਗਾ।
ਠੀਕ ਠੀਕ।
ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ।
ਸਾਨੂੰ ਬਹੁਤ ਵਧੀਆ ਟੇਸਟ ਦਾ ਜਿਹੜਾ ਵਾ ਫਰਕ ਲੱਗਾ ਸਾਨੂੰ, ਤੇ ਇਸ ਕਰਕੇ ਅਸੀਂ
ਜਿੱਦਾਂ ਕਿ ਅੰਕਲ ਜੀ ਇਹ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਵੀ ਲੋਕ ਜਿਹੜੇ ਘੜਿਆਂ ਦਾ ਪਾਣੀ ਪੀਂਦੇ ਹੁੰਦੇ ਸੀ।
ਭਾਜੀ ਪਹਿਲਾਂ ਇਹਨੂੰ ਘੜਿਆਂ ਦੇ ਵਿੱਚ ਲੋਕੀ ਆ ਤੇ ਟੂਟੀਆਂ ਹੁਣ ਲੋਕੀ ਫੈਂਸੀ ਹੋ ਗਿਆ, ਜ਼ਮਾਨਾ ਆ ਗਿਆ ਕਿ ਟੂਟੀਆਂ ਲਾ ਦਿਓ।
ਹਾਂਜੀ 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 ਟੈਕਨੋਲੋਜੀ ਵਾਲੀ।
ਪਹਿਲਾਂ ਲੋਕੀ ਇਹਨੂੰ ਜਿਹੜਾ ਇਹ ਕੜਛੀਆਂ ਰਾਹੀਂ ਕੱਢਦੇ ਰਹੇ ਆ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਉਹਦੇ ਨਾਲ ਪਾਣੀ ਹਜੇ ਵੀ ਗਾਹਕ ਉਸ ਤਰ੍ਹਾਂ ਦਾ ਹੁੰਦਾ ਕਿ ਜਿਹੜਾ ਕਹਿੰਦੇ ਨੇ ਕਿ ਭਾਈ ਟੂਟੀ ਨਹੀਂ ਲਾਉਣੀ, ਅਸੀਂ ਕੜਛੀ ਨਾਲ ਕੱਢਣਾ।
ਹਾਂਜੀ ਬਿਲਕੁਲ ਬਿਲਕੁਲ।
ਤੇ ਫਿਰ ਉਹ ਬਿਨਾਂ ਟੂਟੀਆਂ ਤੋਂ ਵੀ ਹੈਗੇ ਆ। ਜਿਹੜਾ ਬੰਦਾ ਕਹੇ ਕਿ ਸਾਨੂੰ ਬਿਨਾਂ ਟੂਟੀ ਤੋਂ ਚਾਹੀਦਾ, ਬਿਨਾਂ ਟੂਟੀ ਤੋਂ ਵੀ ਦੇ ਦੇਈਦਾ।
ਹਾਂਜੀ ਹਾਂਜੀ।
ਜਿਹੜਾ ਟੂਟੀ ਵਾਲਾ ਮੰਗਦਾ, ਟੂਟੀ ਵਾਲਾ ਦੇ ਦੇਈਦਾ। ਇਹਦੇ ਵਿੱਚ ਗਲਾਸ ਹੈਗਾ ਜਿਸ ਤਰ੍ਹਾਂ ਪਾਣੀ ਪੀਣ ਵਾਸਤੇ, ਦਹੀਂ ਜਮਾਉਣ ਵਾਸਤੇ ਹੈਗੇ ਆ ਸਾਡੇ ਕੋਲ, ਬਹੁਤ ਵਧੀਆ।
ਅੱਛਾ, ਉਹ ਵੀ ਇਹ ਮਿੱਟੀ ਦੇ ਬਣੇ ਆ?
ਇਹਦੇ ਵਿੱਚ ਮਿੱਟੀ ਦੇ ਭਾਂਡੇ 'ਚ ਤੁਸੀਂ ਦਹੀਂ ਜਮਾਓਗੇ ਨਾ, ਤੁਹਾਡੀ ਕੁਆਲਿਟੀ ਦਾ ਪਤਾ ਲੱਗੇਗਾ।
ਹਾਂਜੀ। ਅੱਛਾ, ਮਿੱਟੀ ਦੇ ਭਾਂਡੇ ਦੇ ਵਿੱਚ ਜਿਹੜਾ ਦਹੀਂ ਜਮਾ ਸਕਦੇ ਆ, ਉਹ ਵਿਖਾ ਲੋਗੇ ਤੁਸੀਂ?
ਦਹੀਂ ਜਮਾਓ ਤੁਸੀਂ ਤਾਂ
ਆਹ ਵੇਖੋ ਜੀ, ਇਹ ਅੰਕਲ ਜੀ ਨੇ ਵਿੱਚ ਦੱਸਿਆ ਕਿ ਜੇ ਤੁਸੀਂ ਦਹੀਂ ਜਮਾਉਣਾ ਹੋਏ ਜਾਂ ਹੋਰ।
ਜਿਸ ਤਰ੍ਹਾਂ ਆਹ ਦੇਖੋ, ਆਹ ਦਹੀਂ ਜਮਾਉਣ ਵਾਲਾ ਵਾ, ਠੀਕ ਹੈ ਜੀ। ਇਹਦੇ ਵਿੱਚ ਤੁਹਾਡੀ ਕੁਆਲਿਟੀ ਪਤਾ ਲੱਗੇਗੀ ਦੁੱਧ ਦੀ ਕਿ ਦੁੱਧ ਦਾ ਹੀ ਕੁਆਲਿਟੀ ਕੀ ਆ।
ਠੀਕ ਜੀ।
ਇਹਦੇ ਵਿੱਚ ਤੁਸੀਂ ਦੁੱਧ ਰਾਤ ਨੂੰ ਜਮਾਓ ਤੇ ਇਹ ਦੁੱਧ ਜਿਹੜਾ ਤੁਹਾਡਾ ਲੋਹੇ ਵਾਂਗੂ ਦਹੀਂ ਜੰਮ ਜਾਣਾ, ਕਿਉਂਕਿ ਜਿਹੜਾ ਪਾਣੀ ਆ ਉਹ ਸਾਰਾ ਚੂਸਿਆ ਜਾਣਾ ਤੇ ਜਿਹੜਾ ਦੁੱਧ ਇਕੱਲਾ ਦੁੱਧ ਜੰਮਣਾ, ਫਿਰ ਦੁੱਧ ਦਹੀਂ ਜਿਹੜਾ ਵਾ ਟੇਸਟ ਬਣ ਜਾਂਦਾ।
ਠੀਕ। ਹਾਂਜੀ। ਠੀਕ ਠੀਕ ਜੀ। ਹਾਂਜੀ ਹਾਂਜੀ ਬਿਲਕੁਲ। ਠੀਕ ਹੈ ਜੀ। ਠੀਕ ਜੀ। ਤੇ ਆਪਣਾ
ਇਹ 'ਚ ਗਲਾਸ ਜੇ।
ਆਪਣਾ ਐਡਰੈਸ ਕਿਹੜਾ ਜੀ?
ਸਾਡਾ ਉਮਰਪੁਰਾ ਜਲੰਧਰ ਰੋਡ, ਨਜ਼ਦੀਕ ਯੂਨੀਕ ਏਜੰਸੀ ਹੀਰੋ ਹਾਂਡਾ ਮੋਟਰਸਾਈਕਲ, ਉਹਦੇ ਲਾਗੇ ਸਾਡੀ ਬਾਬਾ ਸੀਟ ਕਵਰ ਦੁਕਾਨ ਆ। ਸਾਡਾ ਵੈਸੇ ਟਰੈਕਟਰਾਂ ਦਾ, ਛਤਰੀਆਂ ਦਾ ਕੰਮ ਆ, ਨਾਲ ਸਾਡੇ ਫਲੈਗ ਝੰਡਿਆਂ ਦਾ ਕੰਮ ਆ, ਨਾਲ ਮਿੱਟੀ ਦਾ ਕੰਮ ਆ ਭਾਂਡਿਆਂ ਦਾ।
ਠੀਕ। ਆਪਣਾ ਮੋਬਾਇਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਸਾਡਾ ਹੈਗਾ ਜੀ ਅਠਾਨਵੇਂ ਪੰਜ ਸੌ ਚੁਰੰਜਾ ਅਠਤਾਲੀ ਪੰਜ ਸੌ ਤੇਈ।
ਬਾਕੀ ਜੇਕਰ ਆਲਣੇ ਕਿਸੇ ਨੇ ਮੰਗਾਉਣੇ ਹੋਣ, ਜ਼ਿਆਦਾ ਲੈਣੇ ਹੋਣ ਤੁਹਾਨੂੰ ਤੁਹਾਡੇ ਕੋਲ।
ਨਹੀਂ, ਆਲਣਿਆਂ ਦੇ ਵਿੱਚ ਕੀ ਜੇ ਕਿ ਸਾਡੀ ਆਲਣੇ ਅਸੀਂ ਆਪ ਨਹੀਂ ਬਣਾਉਂਦੇ, ਇਹ ਪਿੱਛੋਂ ਕਿੱਥੋਂ ਬਣੇ ਆਉਂਦੇ ਆ ਸਾਡੇ ਕੋਲ।
ਠੀਕ ਜੀ।
ਅਸੀਂ ਜਿਹਦੇ ਕੋਲ ਵਪਾਰੀ ਕੋਲ ਮਾਲ ਲੈਂਦੇ ਆ, ਉਹ ਵੀ ਨਹੀਂ ਸਾਨੂੰ ਦੱਸਦਾ।
ਠੀਕ ਜੀ।
ਇਹਦੇ ਵਿੱਚ ਕਮਾਈ ਕੁਛ ਨਹੀਂ ਹੈਗੀ, ਸਮਝ ਲਓ ਕਿ ਇੱਕ ਸੇਵਾ ਆਉਂਦਾ ਵਾ ਤੇ ਸੇਵਾ ਕਰਕੇ ਦੇ ਦਈਦਾ ਵਾ ਕਿ ਗਾਹਕ ਕਹਿੰਦਾ ਕਿ ਚੱਲ ਜਾਨਵਰਾਂ ਕਰਕੇ ਤੇ ਦੇਖਦੇ।
ਠੀਕ ਜੀ। ਪੁੰਨ ਦਾ। ਬਿਲਕੁਲ। ਠੀਕ ਜੀ। ਪੰਛੀਆਂ ਦੇ।
ਅਸੀਂ ਪਹਿਲਾਂ ਜਿਸ ਤਰ੍ਹਾਂ ਅਸੀਂ ਸੌ ਰੁਪਏ ਦਾ ਵੇਚਦੇ ਆ, ਅਸੀਂ ਪਹਿਲਾਂ ਕਿਹਾ ਸੀ ਇੱਕ ਸੌ ਵੀਹਾਂ ਦਾ ਵੇਚਾਂਗੇ, ਪਰ ਨਹੀਂ, ਇਹ ਮਨ ਨਹੀਂ ਮੰਨਿਆ ਕਿ ਨਹੀਂ ਯਾਰ ਨਹੀਂ, ਸੌ ਦਾ ਹੁੰਦਾ ਕੋਈ ਗੱਲ ਨਹੀਂ, ਜੇ ਇੱਕ ਆਈਟਮ ਦੇ ਵਿੱਚ ਅਸੀਂ ਪੈਸੇ ਨਾ ਵੀ ਲਾਂਗੇ ਤੇ ਸਾਨੂੰ ਕੋਈ ਘਾਟਾ ਨਹੀਂ ਹੈਗਾ।
ਠੀਕ।
ਤੇ ਮਹਾਰਾਜ ਦੀ ਦਇਆ ਨਾਲ ਬਹੁਤ ਵਧੀਆ।
ਠੀਕ ਹੈ ਜੀ। ਸੋ ਬਹੁਤ ਵਧੀਆ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਅੰਕਲ ਜੀ ਖੁਦ ਆਪ ਵੀ ਘੜੇ ਦਾ ਪਾਣੀ ਜਿਹੜਾ ਉਹ ਵਰਤ ਰਹੇ ਆ। ਆਹ ਤੁਸੀਂ ਆਪ ਜੀ ਢੱਕਣਾ ਚੁੱਕੇ ਜੀ। ਇਹ ਵੇਖੋ ਜੀ, ਘੜੇ ਦਾ ਪਾਣੀ ਜਿਹੜਾ ਵਾ ਅਜੇ ਵੀ ਵਰਤਿਆ ਜਾਂਦਾ ਏ ਤੇ ਅਜੇ ਵੀ ਜਿਹੜੇ ਲੋਕ ਜਿਨ੍ਹਾਂ ਨੂੰ ਪਤਾ ਵਾ ਘੜੇ ਦੇ ਪਾਣੀ ਦੇ ਕੀ ਫਾਇਦੇ ਨੇ, ਤੇ ਉਹ ਅੱਜ ਵੀ ਵਰਤਣ ਦੇ ਜੀ।
ਆ ਦੇਖੋ, ਪਾਣੀ ਪੀ ਕੇ ਬਹੁਤ ਪਾਣੀ ਠੰਡਾ।
ਬਿਲਕੁਲ ਪੂਰਾ ਪਿਓਰ ਸਾਫ ਪਾਣੀ ਆ ਤੇ ਇਹ ਜਿਹੜਾ ਸਿਹਤ ਲਈ ਵੀ ਜਿਹੜਾ ਘੜੇ ਦਾ ਪਾਣੀ ਉਹ ਬਹੁਤ ਵਧੀਆ।
ਇਹਦੇ 'ਚ ਤੁਹਾਨੂੰ ਇਹ ਪਾਣੀ ਪੀਣ ਨਾਲ ਤੁਹਾਨੂੰ ਜਿਸ ਤਰ੍ਹਾਂ ਗੈਸ, ਕਬਜ਼, ਜਿਸ ਤਰ੍ਹਾਂ ਗਲੇ ਦਾ ਸਾੜ ਪੈਂਦਾ ਤੁਹਾਨੂੰ, ਉਹ ਨਹੀਂ ਪਏਗਾ ਪਾਣੀ ਪੀਣ ਨਾਲ, ਕਿਉਂਕਿ ਫਰਿੱਜ ਦਾ ਜਦੋਂ ਅਸੀਂ ਪਾਣੀ ਪੀਂਦੇ ਹਾਂ ਨਾ, ਉਹ ਸਾਨੂੰ ਇਲੈਕਟ੍ਰੋਨਿਕ ਦਿੰਦਾ ਵਾ, ਸਾਨੂੰ ਗੈਸ ਦਿੰਦਾ।
ਹਾਂਜੀ ਹਾਂਜੀ। ਹਾਂਜੀ। ਬਿਲਕੁਲ ਬਿਲਕੁਲ। ਹਾਂਜੀ। ਹਾਂਜੀ ਹਾਂਜੀ।
ਉਹ ਗੈਸ ਅਸੀਂ ਉਸ ਟਾਈਮ ਤਾਂ ਅਸੀਂ ਠੰਡਾ ਸਮਝ ਕੇ ਪੀ ਲੈਂਦੇ ਹਾਂ, ਪਰ ਉਹ ਸਾਨੂੰ ਬਾਅਦ 'ਚ ਸਰੀਰ 'ਚ ਸਾੜ ਪਾਉਂਦਾ।
ਠੀਕ।
ਇਹ ਪਾਣੀ ਇੱਕ ਸਾਡਾ ਸਾਫ਼ ਪਾਣੀ, ਸਿੱਧਾ ਸਾਫ਼ ਪਾਣੀ ਹੈ।
ਚਲੋ ਠੀਕ। ਵਧੀਆ ਲੱਗਾ ਜੀ ਅੰਕਲ ਜੀ ਤੁਹਾਡੇ ਨਾਲ ਗੱਲ ਕਰਕੇ। ਤੇ ਬਾਕੀ ਦੋਸਤੋ, ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਮਾਨ ਇੱਥੋਂ ਘੜਿਆਂ ਦਾ ਜਾਂ ਆਲਣੇ ਵਗੈਰਾ ਲੈਣਾ ਚਾਹੁੰਦੇ ਹੋਵੋਗੇ ਤੇ ਉਹ ਵੀ ਤੁਸੀਂ ਲਿਆ ਸਕਦੇ ਹੋ ਆਣ ਕੇ।
ਸੀਟ ਕਵਰਾਂ ਦਾ ਕੰਮ।
ਆਪਣਾ Jalandhar road Umarpura, mobile number address ਤੁਹਾਨੂੰ ਵਿੱਚ ਲਿਖ ਕੇ ਵੀ ਦੇਵਾਂਗੇ, ਨੰਬਰ ਵੀ, ਮੋਬਾਈਲ ਨੰਬਰ ਵੀ, ਤੇ ਭਾਜੀ ਉਹਨਾਂ ਨੇ ਬੋਲਿਆ ਵੀ ਆ। ਤੇ ਇਸ ਦੇ ਨਾਲ ਹੀ ਆਪਾਂ ਮਿਲਦੇ ਹਾਂ ਤੁਹਾਨੂੰ ਹੋਰ ਨਵੇਂ ਵਲੋਗ ਦੇ ਵਿੱਚ।